ਮੇਰੀਆਂ ਤਿੰਨੇ ਬੇਟੀਆਂ ਭੁੱਖ ਨਾਲ ਤੜਫ਼ ਰਹੀਆਂ ਸੀ। ਰਾਤ ਨੂੰ ਮੇਰਾ ਪਤੀ ਬਰਗਰ ਲਿਆਇਆ ਅਤੇ ਕਿਹਾ, "ਇਹਨਾਂ ਨੂੰ ਖਵਾ ਦਵੀਂ।" ਬੱਚੀਆਂ ਨੇ ਖੁਸ਼ੀ-ਖੁਸ਼ੀ ਬਰਗਰ ਖਾਧੇ, ਪਰ ਕੁਝ ਦੇਰ ਬਾਅਦ ਉਹ ਬੇਜਾਨ ਹੋ ਗਈਆਂ। ਡਾਕਟਰ ਨੇ ਕਿਹਾ, "ਤੁਹਾਡੀਆਂ ਬੇਟੀਆਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੀਆਂ।" ਮੇਰੇ ਪਤੀ ਨੇ ਕਿਹਾ, "ਚੰਗਾ ਹੋਇਆ, ਇੱਕ ਬੋਝ ਘੱਟ ਗਿਆ।" ਮੈਂ ਰੋਂਦੀ ਹੋਈ ਅਸਮਾਨ ਵੱਲ ਦੇਖਿਆ ਅਤੇ ਬੱਸ ਇੰਨਾ ਕਿਹਾ, "ਹੁਣ ਇਨਸਾਫ਼ ਚਾਹੀਦਾ ਹੈ, ਭਗਵਾਨ ਜੀ।" ਉਦੋਂ ਅਚਾਨਕ ਮੈਂ ਉਸੇ ਤਨਹਾ ਕਮਰੇ ਵਿੱਚ ਪਹੁੰਚ ਗਈ। ਪੱਖੇ ਦੀ ਹੌਲੀ ਆਵਾਜ਼ ਅਤੇ ਕੰਧ 'ਤੇ ਲੱਗੀ ਘੜੀ ਦੀ ਟਿਕ-ਟਿਕ ਤੋਂ ਇਲਾਵਾ ਬਾਹਰ ਕੋਈ ਆਵਾਜ਼ ਨਹੀਂ ਸੀ। ਹਲਕੀ ਬਾਰਿਸ਼ ਹੋ ਰਹੀ ਸੀ ਅਤੇ ਮੈਂ ਲਗਾਤਾਰ ਦਰਵਾਜ਼ੇ ਵੱਲ ਦੇਖ ਰਹੀ ਸੀ। ਉਸ ਵੇਲੇ ਕਾਰਤਿਕ ਆਪਣੀ ਦੂਜੀ ਪਤਨੀ ਨਾਲ ਢਾਬੇ 'ਤੇ ਖਾਣਾ ਖਾ ਰਿਹਾ ਹੋਵੇਗਾ। ਮੈਨੂੰ ਪਤਾ ਸੀ, ਕਿਉਂਕਿ ਜਾਂਦੇ-ਜਾਂਦੇ ਉਸ ਨੇ ਮੈਨੂੰ ਕਿਹਾ ਸੀ, "ਰਾਤ ਦਾ ਖਾਣਾ ਤੂੰ ਬੱਚੀਆਂ ਨਾਲ ਖਾ ਲਵੀਂ, ਮੈਂ ਗੀਤਾ ਨੂੰ ਬਾਹਰ ਲੈ ਕੇ ਚੱਲਾ ਹਾਂ।" ਗੀਤਾ, ਉਸ ਦਾ ਨਾਮ ਮੇਰੇ ਗਲੇ ਹੇਠ ਨਹੀਂ ਉਤਰਦਾ। ਉਹ ਔਰਤ ਜਿਸ ਨੇ ਮੇਰੀ ਜ਼ਿੰਦਗੀ ਤੋਂ ਸਭ ਕੁਝ ਖੋਹ ਲਿਆ। ਮੇਰੀ ਜ਼ਿੰਦਗੀ ਦੀ ਸ਼ੁਰੂਆਤ ਇੱਕ ਸਧਾਰਨ ਕੁੜੀ ਵਜੋਂ ਹੋਈ ਸੀ। ਮੈਂ ਇੱਕ ਚੰਗੇ ਪਰਿਵਾਰ ਵਿੱਚ ਪਲੀ-ਵਧੀ, ਜਿਨ੍ਹਾਂ ਲਈ ਮੈਂ ਹਮੇਸ਼ਾ ਆਪਣੇ ਸੁਪਨਿਆਂ ਨਾਲੋਂ ਵੱਧ ਉਹਨਾਂ ਦੀ ਖੁਸ਼ੀ ਨੂੰ ਤਰਜੀਹ ਦਿੱਤੀ। ਮੇਰਾ ਵਿਆਹ ਇੱਕ ਅਜਿਹੇ ਇਨਸਾਨ ਨਾਲ ਹੋਇਆ ਜਿਸ ਨੂੰ ਮੈਂ ਆਪਣਾ ਜੀਵਨ ਸਾਥੀ ਸਮਝਿਆ। ਉਸ ਦਾ ਨਾਮ ਸੀ ਕਾਰਤਿਕ। ਮੈਂ ਅਤੇ ਕਾਰਤਿਕ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ ਸੀ। ਸਹੁਰੇ ਘਰ ਜਾਣ ਦੀ ਖੁਸ਼ੀ ਸੀ, ਅੱਖਾਂ ਵਿੱਚ ਸੁਪਨੇ ਅਤੇ ਦਿਲ ਵਿੱਚ ਵਿਸ਼ਵਾਸ। ਕਾਰਤਿਕ ਉਹ ਇਨਸਾਨ ਸੀ ਜਿਸ ਲਈ ਮੈਂ ਆਪਣੀ ਪੂਰੀ ਦੁਨੀਆ ਛੱਡ ਦਿੱਤੀ। ਮੈਨੂੰ ਲੱਗਦਾ ਸੀ ਕਿ ਸਾਡਾ ਵਿਆਹ ਇੱਕ ਸੁੰਦਰ ਰਿਸ਼ਤੇ ਵਿੱਚ ਬਦਲਣ ਵਾਲਾ ਹੈ, ਕਿਉਂਕਿ ਉਸ ਨੇ ਮੈਨੂੰ ਕਦੇ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਕੁਝ ਗਲਤ ਹੋ ਸਕਦਾ ਹੈ। ਪਰ ਸਮੇਂ ਦੇ ਨਾਲ ਸਭ ਕੁਝ ਬਦਲਣ ਲੱਗਾ। ਇਹ ਕਹਾਣੀ ਉਸੇ ਬਦਲਾਅ ਦੀ ਹੈ, ਉਸੇ ਧੋਖੇ ਦੀ, ਜਿਸ ਨੇ ਮੇਰੀ ਜ਼ਿੰਦਗੀ ਨੂੰ ਇੱਕ ਨਵੇਂ ਰੂਪ ਵਿੱਚ ਬਦਲ ਦਿੱਤਾ। ਵਿਆਹ ਦੇ ਪਹਿਲੇ ਦਿਨ ਤੋਂ ਹੀ ਕਾਰਤਿਕ ਨੇ ਮੈਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦਾ ਹੈ। ਵਿਆਹ ਤੋਂ ਬਾਅਦ ਵੀ ਇਹ ਪਿਆਰ ਹੌਲੀ-ਹੌਲੀ ਵਧਿਆ। ਸ਼ੁਰੂਆਤ ਵਿੱਚ ਸਭ ਕੁਝ ਸੁਪਨੇ ਵਰਗਾ ਸੀ। ਵਿਆਹ ਦੇ ਸ਼ੁਰੂਆਤੀ ਦਿਨ ਬਹੁਤ ਸੁੰਦਰ ਸੀ। ਕਾਰਤਿਕ ਮੇਰਾ ਖਿਆਲ ਰੱਖਦਾ ਸੀ। ਬਾਹਰੋਂ ਆਉਂਦੇ ਹੀ ਪੁੱਛਦਾ, "ਥੱਕ ਤਾਂ ਨਹੀਂ ਗਈ?" ਮੈਂ ਘੰਟਿਆਂ ਤੱਕ ਉਸ ਦੀ ਉਡੀਕ ਕਰਦੀ ਅਤੇ ਜਦੋਂ ਉਹ ਮੁਸਕਰਾ ਕੇ ਦੇਖਦਾ, ਸਭ ਕੁਝ ਠੀਕ ਲੱਗਣ ਲੱਗਦਾ। ਮੈਂ ਹਰ ਚੀਜ਼ ਵਿੱਚ ਉਸ ਦਾ ਸਾਥ ਦਿੱਤਾ। ਉਸ ਦੇ ਘਰ ਵਾਲਿਆਂ ਦੀ ਸੇਵਾ ਕੀਤੀ, ਉਸ ਦੇ ਦੋਸਤਾਂ ਨਾਲ ਹੱਸ ਕੇ ਮਿਲੀ, ਉਸ ਦਾ ਹਰ ਸੁਪਨਾ ਆਪਣਾ ਸਮਝਿਆ। ਜਦੋਂ ਸਾਡੇ ਘਰ ਸ਼ਿਵਾਨੀ ਆਈ, ਮੇਰੀ ਪਹਿਲੀ ਬੇਟੀ, ਉਸ ਦਿਨ ਮੈਂ ਸਭ ਤੋਂ ਵੱਧ ਖੁਸ਼ ਸੀ।
ਪਰ ਕਾਰਤਿਕ ਦਾ ਚਿਹਰਾ ਕੁਝ ਅਜੀਬ ਸੀ। ਮੈਨੂੰ ਲੱਗਾ ਸ਼ਾਇਦ ਥੱਕ ਗਿਆ ਹੈ। ਉਸਨੇ ਕਿਹਾ, "ਬੇਟੀ ਵੀ ਤਾਂ ਭਗਵਾਨ ਦਾ ਤੋਹਫ਼ਾ ਹੁੰਦੀ ਹੈ।" ਪਰ ਜਦੋਂ ਮੇਰੀ ਦੂਜੀ ਬੇਟੀ ਨਵਿਆ ਪੈਦਾ ਹੋਈ, ਉਸ ਦੇ ਚਿਹਰੇ 'ਤੇ ਹਲਕੀ ਮੁਸਕਾਨ ਵੀ ਨਹੀਂ ਸੀ। ਹੁਣ ਇਹੀ ਤੋਹਫ਼ਾ ਉਸਨੂੰ ਬੋਝ ਲੱਗਣ ਲੱਗਾ। ਜਦੋਂ ਰੀਨਾ ਆਈ, ਉਸਨੇ ਆ ਕੇ ਦੇਖਿਆ ਵੀ ਨਹੀਂ। ਨਾ ਕੋਈ ਫੁੱਲ, ਨਾ ਕੋਈ ਖੁਸ਼ੀ। ਬੱਸ ਇੱਕ ਗਹਿਰੀ ਚੁੱਪੀ। ਉਸ ਤੋਂ ਬਾਅਦ ਉਸਦਾ ਦਿਮਾਗ ਹੀ ਖ਼ਰਾਬ ਰਹਿਣ ਲੱਗਾ। ਮੈਂ ਆਪਣੀਆਂ ਬੇਟੀਆਂ ਨੂੰ ਇੱਕ ਬਿਹਤਰ ਜ਼ਿੰਦਗੀ ਦੇਣਾ ਚਾਹੁੰਦੀ ਸੀ ਅਤੇ ਮੈਨੂੰ ਲੱਗਦਾ ਸੀ ਕਿ ਅਸੀਂ ਇੱਕ ਆਦਰਸ਼ ਪਰਿਵਾਰ ਹਾਂ। ਪਰ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਕਾਰਤਿਕ ਦਾ ਵਿਵਹਾਰ ਬਦਲਣ ਲੱਗਾ। ਉਹ ਪਹਿਲਾਂ ਵਰਗਾ ਨਹੀਂ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਅਜਿਹਾ ਕੀ ਹੋਇਆ ਜੋ ਉਹ ਮੇਰੇ ਅਤੇ ਮੇਰੀ ਬੇਟੀਆਂ ਤੋਂ ਦੂਰ ਹੋ ਗਿਆ। ਹਰ ਦਿਨ ਉਹ ਆਫ਼ਿਸ ਜਾਂ ਦੋਸਤਾਂ ਦੇ ਬਹਾਨੇ ਨਾਲ ਘਰੋਂ ਬਾਹਰ ਰਹਿਣ ਲੱਗਾ। ਮੈਨੂੰ ਇਹ ਸਮਝ ਵਿੱਚ ਦੇਰ ਨਹੀਂ ਲੱਗੀ ਕਿ ਕੁਝ ਗੜਬੜ ਹੈ। ਹੁਣ ਉਹ ਘਰ ਵਿੱਚ ਹੁੰਦਾ ਵੀ ਤਾਂ ਘਰ ਵਿੱਚ ਨਹੀਂ ਸੀ। ਮੈਂ ਖਾਣਾ ਬਣਾ ਕੇ ਰੱਖਦੀ, ਉਹ ਖਾਣਾ ਖਾਣ ਤੋਂ ਬਿਨਾਂ ਘਰੋਂ ਨਿਕਲ ਜਾਂਦਾ। ਬੱਚਿਆਂ ਨੂੰ ਦੇਖਦਾ ਵੀ ਨਹੀਂ ਸੀ, ਜਿਵੇਂ ਉਨ੍ਹਾਂ ਦੀ ਮੌਜੂਦਗੀ ਹੀ ਉਸਨੂੰ ਬੋਝ ਲੱਗਣ ਲੱਗੀ ਹੋਵੇ। ਕਦੇ ਮੇਰੀਆਂ ਅੱਖਾਂ ਵਿੱਚ ਨਹੀਂ ਦੇਖਦਾ ਸੀ, ਜਿਵੇਂ ਮੈਂ ਕੋਈ ਅਣਜਾਣ ਚੀਜ਼ ਹੋਵਾਂ। ਸ਼ੁਰੂ ਵਿੱਚ ਮੈਂ ਸੋਚਿਆ ਸੀ ਸ਼ਾਇਦ ਉਹ ਬਿਜ਼ਨਸ ਵਿੱਚ ਵਿਅਸਤ ਜਾਂ ਆਫ਼ਿਸ ਦੇ ਕੰਮਾਂ ਵਿੱਚ ਡੁੱਬਿਆ ਹੋਇਆ ਹੈ। ਪਰ ਹੌਲੀ-ਹੌਲੀ ਮੈਨੂੰ ਮਹਿਸੂਸ ਹੋਣ ਲੱਗਾ ਕਿ ਕੁਝ ਹੋਰ ਸੀ। ਉਹ ਹੁਣ ਘਰ ਆਉਣ ਵਿੱਚ ਦੇਰ ਕਰਦਾ ਸੀ ਅਤੇ ਜਦੋਂ ਵੀ ਆਉਂਦਾ ਸੀ ਤਾਂ ਉਸ ਦੀਆਂ ਗੱਲਾਂ ਵੱਖਰੀਆਂ ਹੁੰਦੀਆਂ ਸੀ। ਉਹ ਮੇਰੇ ਅਤੇ ਮੇਰੀਆਂ ਬੇਟੀਆਂ ਤੋਂ ਦੂਰ ਹੋ ਗਿਆ। ਇੱਕ ਦਿਨ ਮੈਂ ਉਸਨੂੰ ਪੁੱਛਿਆ, "ਕਾਰਤਿਕ, ਕੀ ਹੋ ਗਿਆ? ਤੁਸੀਂ ਪਹਿਲਾਂ ਵਰਗੇ ਕਿਉਂ ਨਹੀਂ ਹੈ?" ਉਹ ਫਟ ਪਿਆ, "ਮੈਨੂੰ ਸ਼ਾਂਤੀ ਚਾਹੀਦੀ। ਰੋਜ਼-ਰੋਜ਼ ਦੀ ਚਿੜਚਿੜ ਤੋਂ ਤੰਗ ਆ ਗਿਆ ਹਾਂ।" ਮੈਨੂੰ ਉਦੋਂ ਵੀ ਲੱਗਾ ਸ਼ਾਇਦ ਆਫ਼ਿਸ ਦਾ ਤਣਾਅ ਹੈ, ਪਰ ਅੰਦਰੋਂ-ਅੰਦਰ ਮੈਂ ਟੁੱਟਣ ਲੱਗੀ ਸੀ। ਫਿਰ ਇੱਕ ਦਿਨ ਉਸਦਾ ਫ਼ੋਨ ਵੱਜ ਰਿਹਾ ਸੀ। ਉਹ ਬਾਥਰੂਮ ਵਿੱਚ ਸੀ। ਮੈਂ ਸੋਚਿਆ, ਮੈਂ ਫ਼ੋਨ ਚੁੱਕ ਲੈਂਦੀ ਹਾਂ। ਸਕਰੀਨ 'ਤੇ ਨਾਮ ਸੀ ਗੀਤਾ। ਇਹ ਦੇਖ ਕੇ ਮੇਰਾ ਦਿਲ ਕੰਬ ਉੱਠਿਆ। ਮੈਂ ਕਾਲ ਚੁੱਕੀ ਅਤੇ ਉਸ ਪਾਸੇ ਤੋਂ ਆਵਾਜ਼ ਆਈ, "ਉਸਨੇ ਮੇਰੀ ਜ਼ਿੰਦਗੀ ਤੋੜ ਦਿੱਤੀ। ਜਾਨੂ, ਕਦੋਂ ਆਵੋਗੇ? ਮੇਰੀ ਮੰਮੀ ਕਹਿ ਰਹੀ ਹੈ ਵਿਆਹ ਹੁਣ ਟਾਲੋ ਨਾ। ਤੂੰ ਆਪਣੀ ਪਤਨੀ ਨੂੰ ਕਦੋਂ ਛੱਡੇਂਗਾ?" ਮੈਂ ਸੁੰਨ ਰਹਿ ਗਈ। ਉਸ ਦਿਨ ਮੈਂ ਦਰਵਾਜ਼ੇ ਦੇ ਸਾਹਮਣੇ ਬੈਠ ਕੇ ਰੋਂਦੀ ਰਹੀ। ਜਦੋਂ ਕਾਰਤਿਕ ਆਇਆ, ਮੈਂ ਉਸਨੂੰ ਸਵਾਲ ਕੀਤਾ। ਉਹ ਚੁੱਪ ਰਿਹਾ ਅਤੇ ਫਿਰ ਬੋਲਿਆ, "ਹਾਂ, ਮੈਂ ਗੀਤਾ ਨੂੰ ਪਿਆਰ ਕਰਦਾ ਹਾਂ ਅਤੇ ਹਾਂ, ਮੈਂ ਉਸ ਨਾਲ ਵਿਆਹ ਕਰਨ ਵਾਲਾ ਹਾਂ। ਤੂੰ ਕੁਝ ਨਹੀਂ ਕਰ ਸਕਦੀ। ਤੂੰ ਤਿੰਨ ਕੁੜੀਆਂ ਦੀ ਮਾਂ ਹੈ। ਕੌਣ ਸੁਣੇਗਾ ਤੇਰੀ ਗੱਲ?" ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਬਹੁਤ ਦੇਰ ਬਾਅਦ ਮੈਨੂੰ ਪਤਾ ਲੱਗਾ ਕਿ ਕਾਰਤਿਕ ਨੇ ਦੂਜਾ ਵਿਆਹ ਕਰਵਾ ਲਿਆ ਸੀ। ਮੈਂ ਪੂਰੀ ਤਰ੍ਹਾਂ ਟੁੱਟ ਗਈ। ਉਹ ਔਰਤ ਸੀ ਗੀਤਾ। ਗੀਤਾ ਉਸ ਵੇਲੇ ਮੇਰੀ ਜ਼ਿੰਦਗੀ ਵਿੱਚ ਆਈ।
ਜਦੋਂ ਮੈਨੂੰ ਸਭ ਤੋਂ ਵੱਧ ਵਿਸ਼ਵਾਸ ਸੀ ਕਿ ਕਾਰਤਿਕ ਅਤੇ ਮੈਂ ਸੱਚੇ ਪਿਆਰ ਵਿੱਚ ਹਾਂ। ਗੀਤਾ ਨੇ ਕਾਰਤਿਕ ਨੂੰ ਪੂਰੀ ਤਰ੍ਹਾਂ ਆਪਣੇ ਜਾਲ ਵਿੱਚ ਫਸਾ ਲਿਆ ਸੀ। ਇੱਕ ਦਿਨ ਕਾਰਤਿਕ ਨੇ ਮੈਨੂੰ ਖੁੱਲ੍ਹ ਕੇ ਦੱਸਿਆ ਕਿ ਉਸ ਨੇ ਗੀਤਾ ਨਾਲ ਵਿਆਹ ਕਰਵਾ ਲਿਆ ਹੈ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਧੋਖਾ ਸੀ। ਕਾਰਤਿਕ ਨੇ ਮੈਨੂੰ ਦੱਸਿਆ ਕਿ ਉਸ ਨੇ ਆਪਣੀ ਜ਼ਿੰਦਗੀ ਵਿੱਚ ਗੀਤਾ ਨੂੰ ਆਪਣਾ ਜੀਵਨ ਸਾਥੀ ਚੁਣ ਲਿਆ ਹੈ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਮੈਨੂੰ ਅਤੇ ਮੇਰੀਆਂ ਬੇਟੀਆਂ ਨੂੰ ਇੰਜ ਇਕੱਲਾ ਕਿਵੇਂ ਛੱਡ ਸਕਦਾ ਹੈ। ਕਾਰਤਿਕ ਦੇ ਦੂਜੇ ਵਿਆਹ ਨੇ ਮੈਨੂੰ ਪੂਰੀ ਤਰ੍ਹਾਂ ਤੋੜ ਦਿੱਤਾ ਸੀ। ਉਹ ਸਿਰਫ਼ ਮੇਰਾ ਪਤੀ ਨਹੀਂ ਸੀ, ਉਹ ਮੇਰੇ ਬੱਚਿਆਂ ਦਾ ਪਿਤਾ ਵੀ ਸੀ। ਉਸ ਦੀ ਇਸ ਬੇਵਫ਼ਾਈ ਨੇ ਮੈਨੂੰ ਅੰਦਰੋਂ ਖੋਖਲਾ ਕਰ ਦਿੱਤਾ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਅਜਿਹਾ ਕਿਵੇਂ ਹੋ ਸਕਦਾ ਹੈ। ਕਿਵੇਂ ਕੋਈ ਆਦਮੀ ਆਪਣੀ ਪਤਨੀ ਅਤੇ ਬੱਚਿਆਂ ਨੂੰ ਛੱਡ ਕੇ ਦੂਜੀ ਔਰਤ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਦਾ ਹੈ। ਕਾਰਤਿਕ ਤੋਂ ਬਾਅਦ ਮੈਂ ਅਤੇ ਮੇਰੀਆਂ ਬੇਟੀਆਂ ਇੱਕ ਦੂਜੇ ਦੇ ਸਹਾਰੇ ਜੀਣ ਲੱਗੀਆਂ। ਮੈਂ ਇਕੱਲੀ ਆਪਣੇ ਬੱਚਿਆਂ ਨੂੰ ਸੰਭਾਲ ਰਹੀ ਸੀ ਅਤੇ ਉਹ ਹੀ ਮੇਰੇ ਲਈ ਸਭ ਤੋਂ ਵੱਡੀ ਤਾਕਤ ਸੀ। ਮੈਨੂੰ ਆਪਣੀਆਂ ਬੇਟੀਆਂ ਦੇ ਚਿਹਰੇ 'ਤੇ ਮੁਸਕਾਨ ਚਾਹੀਦੀ ਸੀ, ਜੋ ਮੈਨੂੰ ਕਾਰਤਿਕ ਤੋਂ ਕਦੇ ਨਹੀਂ ਮਿਲੀ। ਇੱਕ ਰਾਤ ਜਦੋਂ ਬੇਟੀਆਂ ਨੂੰ ਬਹੁਤ ਭੁੱਖ ਲੱਗੀ ਸੀ ਅਤੇ ਘਰ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ, ਮੈਂ ਕਾਰਤਿਕ ਨੂੰ ਕਿਹਾ, "ਕਿਰਪਾ ਕਰਕੇ ਮੇਰੀਆਂ ਬੇਟੀਆਂ ਲਈ ਕੁਝ ਭੇਜ ਦੇਵੋ, ਉਹਨਾਂ ਨੂੰ ਬਹੁਤ ਭੁੱਖ ਲੱਗੀ ਹੈ।" ਉਸ ਨੇ ਕਿਹਾ, "ਠੀਕ ਹੈ, ਬਰਗਰ ਮੰਗਵਾ ਰਿਹਾ ਹਾਂ।" ਬੇਟੀਆਂ ਖੁਸ਼ ਹੋ ਗਈਆਂ ਕਿਉਂਕਿ ਇਹ ਉਹਨਾਂ ਦਾ ਮਨਪਸੰਦ ਖਾਣਾ ਸੀ। ਬੇਟੀਆਂ ਖੁਸ਼ੀ-ਖੁਸ਼ੀ ਬਰਗਰ ਖਾ ਰਹੀਆਂ ਸੀ। ਕਈ ਦਿਨਾਂ ਬਾਅਦ ਪਹਿਲੀ ਵਾਰ ਉਹਨਾਂ ਦੇ ਚਿਹਰਿਆਂ 'ਤੇ ਮੁਸਕਾਨ ਸੀ। ਸ਼ਿਵਾਨੀ ਨੇ ਹੱਸਦਿਆਂ ਕਿਹਾ, "ਮੰਮੀ, ਇਹ ਬਰਗਰ ਪਾਪਾ ਨੇ ਭੇਜਿਆ ਹੈ ਨਾ?" ਮੈਂ ਮੁਸਕਰਾ ਕੇ ਸਿਰ ਹਿਲਾਇਆ। ਝੂਠ ਬੋਲਣਾ ਪਿਆ ਕਿਉਂਕਿ ਉਹਨਾਂ ਦਾ ਪਾਪਾ ਹੁਣ ਸਿਰਫ਼ ਨਾਮ ਦਾ ਹੀ ਰਹਿ ਗਿਆ ਸੀ। ਨਵਿਆ ਨੇ ਕਿਹਾ, "ਕੀ ਪਾਪਾ ਚੰਗੇ ਬਣ ਗਏ ਹਨ?" ਰੀਨਾ ਨੇ ਹੱਸਦਿਆਂ ਕਿਹਾ, "ਕੀ ਹੁਣ ਰੋਜ਼ ਬਰਗਰ ਆਵੇਗਾ?" ਮੈਂ ਅੰਦਰੋਂ ਟੁੱਟ ਰਹੀ ਸੀ, ਪਰ ਬਾਹਰੋਂ ਜ਼ਬਰਦਸਤੀ ਮੁਸਕਰਾ ਰਹੀ ਸੀ। ਬੱਚੀਆਂ ਬਰਗਰ ਖਾ ਕੇ ਸੋਫ਼ੇ 'ਤੇ ਬੈਠ ਕੇ ਟੀਵੀ ਦੇਖ ਰਹੀਆਂ ਸੀ। ਅਚਾਨਕ ਸ਼ਿਵਾਨੀ ਦੇ ਪੇਟ ਵਿੱਚ ਤੇਜ਼ ਦਰਦ ਹੋਇਆ। ਉਹ ਚੀਕਣ ਲੱਗੀ। ਨਵਿਆ ਨੂੰ ਉਲਟੀਆਂ ਸ਼ੁਰੂ ਹੋ ਗਈਆਂ। ਉਸ ਦੇ ਮੂੰਹ ਵਿੱਚੋਂ ਝੱਗ ਨਿਕਲ ਰਿਹਾ ਸੀ। ਰੀਨਾ ਦੀਆਂ ਅੱਖਾਂ ਉਲਟ ਗਈਆਂ। ਉਸ ਦੀਆਂ ਸਾਹਾਂ ਤੇਜ਼ ਅਤੇ ਰੁਕ-ਰੁਕ ਕੇ ਚੱਲ ਰਹੀਆਂ ਸੀ। ਮੈਂ ਚੀਕਣ ਲੱਗੀ, "ਕੋਈ ਮਦਦ ਕਰੋ! ਮੇਰੀਆਂ ਬੱਚੀਆਂ, ਮੇਰੀਆਂ ਬੱਚੀਆਂ!" ਮੈਂ ਤਿੰਨਾਂ ਨੂੰ ਚਾਦਰ ਵਿੱਚ ਲਪੇਟਿਆ ਅਤੇ ਸਕੂਟੀ 'ਤੇ ਰੱਖ ਕੇ ਪਾਗਲਾਂ ਵਾਂਗ ਹਸਪਤਾਲ ਵਿੱਚ ਪੁੱਜੀ। ਹਸਪਤਾਲ ਪਹੁੰਚੀ, ਡਾਕਟਰ ਭੱਜ ਕੇ ਆਏ, "ਸਾਹ ਬਹੁਤ ਹੌਲੀ ਨੇ, ਗੰਭੀਰ ਹਾਲਤ ਹੈ।" ਇੱਕ-ਇੱਕ ਕਰਕੇ ਤਿੰਨਾਂ ਨੂੰ ਅੰਦਰ ਲੈ ਗਏ।
ਮੈਂ ਉੱਥੇ ਹੀ ਜ਼ਮੀਨ 'ਤੇ ਡਿੱਗ ਪਈ। ਭਗਵਾਨ ਨੂੰ ਚੀਕ-ਚੀਕ ਕੇ ਕਹਿ ਰਹੀ ਸੀ, ਮੇਰੀਆਂ ਬੱਚੀਆਂ ਨੂੰ ਬਚਾ ਲੈ। ਮੇਰੇ ਤੋਂ ਜੋ ਮਰਜ਼ੀ ਲੈ ਲੈ, ਬੱਸ ਉਹਨਾਂ ਨੂੰ ਵਾਪਸ ਦੇ ਦੇ। ਪਰ ਕੁਝ ਦੇਰ ਬਾਅਦ ਡਾਕਟਰ ਬਾਹਰ ਆਏ। ਉਹਨਾਂ ਦੇ ਚਿਹਰੇ 'ਤੇ ਸ਼ਾਂਤੀ ਸੀ। "I am sorry. ਅਸੀਂ ਉਹਨਾਂ ਨੂੰ ਨਹੀਂ ਬਚਾ ਸਕੇ। ਉਹਨਾਂ ਨੇ ਬਰਗਰ ਖਾਧੇ ਸੀ।" ਮੇਰੀਆਂ ਤਿੰਨੇ ਬੇਟੀਆਂ ਸ਼ਿਵਾਨੀ, ਨਵਿਆ, ਰੀਨਾ ਮੇਰੀ ਜ਼ਿੰਦਗੀ ਦਾ ਸਭ ਤੋਂ ਸੁੰਦਰ ਹਿੱਸਾ ਸੀ। ਮੈਨੂੰ ਸਦਾ ਲਈ ਛੱਡ ਕੇ ਚੱਲ ਗਈਆਂ। ਮੈਂ ਉਹਨਾਂ ਦੇ ਹੱਥ ਫੜੇ, ਉਹਨਾਂ ਨੂੰ ਪੁਕਾਰਿਆ, ਚੀਕੀ, ਰੋਈ। ਨਰਸਾਂ ਨੇ ਮੈਨੂੰ ਖਿੱਚ ਕੇ ਉਠਾਇਆ। ਕਾਰਤਿਕ ਹਸਪਤਾਲ ਪਹੁੰਚਿਆ। ਗੀਤਾ ਵੀ ਨਾਲ ਸੀ। ਉਸ ਨੇ ਤਿੰਨੇ ਬੱਚੀਆਂ ਨੂੰ ਦੇਖਿਆ ਅਤੇ ਫਿਰ ਬੋਲਿਆ, "ਚਲੋ ਸ਼ੁਕਰ ਹੈ, ਇਹ ਤਿੰਨੇ ਬੋਝ ਘਟ ਗਏ।" ਮੈਂ ਕੁਝ ਸੁਣਿਆ ਹੀ ਨਹੀਂ, ਕੁਝ ਮਹਿਸੂਸ ਹੀ ਨਹੀਂ ਕੀਤਾ। ਬੱਸ ਉਹੀ ਇੱਕ ਵਾਕ ਵਾਰ-ਵਾਰ ਮੇਰੇ ਕੰਨਾਂ ਵਿੱਚ ਗੂੰਜਦਾ ਰਿਹਾ, "ਸ਼ੁਕਰ ਹੈ, ਇਹ ਬੋਝ ਘਟ ਗਏ।" ਮੇਰੇ ਅੰਦਰ ਸੰਨਾਟਾ ਉਤਰ ਆਇਆ। ਮੈਂ ਗੀਤਾ ਵੱਲ ਦੇਖਿਆ, ਉਹ ਬੇਫ਼ਿਕਰੀ ਨਾਲ ਮੋਬਾਈਲ ਵਿੱਚ ਕੁਝ ਦੇਖ ਰਹੀ ਸੀ। ਡਾਕਟਰ ਆਇਆ ਅਤੇ ਮੇਰੇ ਵੱਲ ਗੰਭੀਰ ਨਜ਼ਰਾਂ ਨਾਲ ਦੇਖਿਆ। "ਮੈਡਮ, ਤੁਹਾਨੂੰ ਪੁਲਿਸ ਵਿੱਚ ਸੂਚਨਾ ਦੇਣੀ ਚਾਹੀਦੀ ਹੈ।" ਮੈਂ ਸਿਰ ਹਿਲਾਇਆ, ਜਿਵੇਂ ਬੇਜਾਨ ਹੋ ਗਈ ਸੀ। ਮੈਂ ਕੁਝ ਨਹੀਂ ਬੋਲੀ। ਕਾਰਤਿਕ ਵਾਪਸ ਚਲਾ ਗਿਆ ਸੀ। ਉਸ ਨੇ ਕਿਹਾ, "ਸਵੇਰੇ ਜੋ ਕਰਨਾ ਹੈ ਕਰ ਲੈਣਾ, ਪੰਡਤ ਨੂੰ ਫ਼ੋਨ ਕਰ ਲਵਾਂਗਾ।" ਉਹਨਾਂ ਦੀ ਮੌਤ ਨੇ ਮੈਨੂੰ ਅੰਦਰੋਂ-ਅੰਦਰ ਚੂਰ ਕਰ ਦਿੱਤਾ। ਹੁਣ ਮੈਂ ਇਕੱਲੀ ਸੀ ਅਤੇ ਦੁਨੀਆ ਮੇਰੇ ਲਈ ਠਹਿਰ ਗਈ ਸੀ। ਪਰ ਸਭ ਤੋਂ ਵੱਧ ਦਰਦ ਮੈਨੂੰ ਕਾਰਤਿਕ ਦੇ ਸ਼ਬਦਾਂ ਨੇ ਦਿੱਤਾ। ਉਸ ਨੇ ਕਿਹਾ, "ਸ਼ੁਕਰ ਹੈ, ਬੋਝ ਖ਼ਤਮ ਹੋਇਆ।" ਕਾਰਤਿਕ ਅਤੇ ਗੀਤਾ ਲਈ ਇਹ ਕੋਈ ਵੱਡਾ ਦੁੱਖ ਨਹੀਂ ਸੀ। ਪਰ ਮੈਨੂੰ ਇਸ ਦਰਦ ਤੋਂ ਬਾਹਰ ਨਿਕਲਣ ਲਈ ਇਨਸਾਫ਼ ਚਾਹੀਦਾ ਸੀ। ਮੈਂ ਜਾਣਦੀ ਸੀ ਕਿ ਮੇਰੀਆਂ ਬੇਟੀਆਂ ਹੁਣ ਕਦੇ ਵਾਪਸ ਨਹੀਂ ਆਉਣਗੀਆਂ। ਪਰ ਉਹਨਾਂ ਦੀ ਮੌਤ ਦਾ ਕਾਰਨ ਘੱਟੋ-ਘੱਟ ਅਦਾਲਤ ਵਿੱਚ ਸਾਬਤ ਹੋਣਾ ਚਾਹੀਦਾ ਸੀ। ਮੈਂ ਟੁੱਟ ਚੁੱਕੀ ਸੀ, ਪਰ ਰੁਕਣਾ ਮੇਰੇ ਲਈ ਮੌਤ ਤੋਂ ਵੀ ਬਦਤਰ ਸੀ। ਮੈਂ FIR ਦਰਜ ਕਰਵਾਈ। ਪੁਲਿਸ ਵਾਲਿਆਂ ਨੇ ਤਾਅਨੇ ਮਾਰੇ, "ਤੇਰੇ ਕੋਲ ਕੀ ਸਬੂਤ ਹਨ ਕਿ ਬਰਗਰ ਵਿੱਚ ਜ਼ਹਿਰ ਕਿਸ ਨੇ ਪਾਇਆ? ਸਾਬਤ ਕਰ ਸਕੇਂਗੀ?" ਮੈਂ ਹਰ ਦਿਨ ਥਾਣੇ ਜਾਂਦੀ, ਅਦਾਲਤ ਦੇ ਚੱਕਰ ਕੱਟਦੀ। ਗੀਤਾ ਅਤੇ ਕਾਰਤਿਕ ਹੁਣ ਖੁੱਲ੍ਹ ਕੇ ਜੀ ਰਹੇ ਸੀ, ਜਿਵੇਂ ਕੁਝ ਹੋਇਆ ਹੀ ਨਹੀਂ। ਗੀਤਾ ਸੋਸ਼ਲ ਮੀਡੀਆ 'ਤੇ ਪਾਰਟੀ ਦੀਆਂ ਤਸਵੀਰਾਂ ਪਾਉਂਦੀ ਸੀ। ਕਾਰਤਿਕ ਵੀ ਹੁਣ ਆਫ਼ਿਸ ਤੋਂ ਸਿੱਧਾ ਉਸ ਦੇ ਕੋਲ ਹੀ ਜਾਂਦਾ। ਮੇਰੇ ਲਈ ਹਰ ਦਿਨ ਨਰਕ ਸੀ। ਮੈਂ ਇਕੱਲੀ ਸੀ। ਪਰਿਵਾਰ ਨੇ ਵੀ ਸਾਥ ਛੱਡ ਦਿੱਤਾ। ਉਹ ਕਹਿੰਦੇ ਸੀ, ਜੋ ਹੋ ਗਿਆ ਉਸਨੂੰ ਭੁੱਲ ਜਾ, ਭਗਵਾਨ ਦੀ ਮਰਜ਼ੀ ਸੀ। ਪਰ ਮੈਂ ਮਾਫ਼ ਨਹੀਂ ਕੀਤਾ ਅਤੇ ਨਾ ਹੀ ਮਾਫ਼ ਕਰਾਂਗੀ। ਮੈਂ ਭਗਵਾਨ ਨੂੰ ਕਿਹਾ, ਜੇ ਤੂੰ ਇਨਸਾਫ਼ ਨਹੀਂ ਦੇਵੇਂਗਾ ਤਾਂ ਹੁਣ ਮੈਂ ਖ਼ੁਦ ਬਣਾਂਗੀ ਇਨਸਾਫ਼।
ਮੈਂ ਫੂਡ ਡਿਲੀਵਰੀ ਦੇ ਰਿਕਾਰਡ ਕਢਵਾਏ। ਬਰਗਰ ਦਾ ਪੈਕਟ ਪੁਲਿਸ ਨੂੰ ਸੌਂਪਿਆ। ਟੈਸਟ ਵਿੱਚ ਜ਼ਹਿਰ ਮਿਲਿਆ। CCTV ਕੈਮਰਿਆਂ ਤੋਂ ਫੁਟੇਜ ਮੰਗਵਾਈ। ਬਰਗਰ ਦਾ ਆਰਡਰ ਗੀਤਾ ਨੇ ਕਰਵਾਇਆ ਸੀ। ਕਾਰਤਿਕ ਦੇ ਫ਼ੋਨ ਤੋਂ ਮੈਂ ਇੱਕ ਵਕੀਲ ਨਾਲ ਗੱਲ ਕੀਤੀ। ਉਹ ਖ਼ੁਦ ਇੱਕ ਬੇਟੀ ਦਾ ਪਿਤਾ ਸੀ। ਉਸ ਨੇ ਕਿਹਾ, "ਮੈਂ ਤੇਰੀਆਂ ਬੇਟੀਆਂ ਲਈ ਲੜਾਂਗਾ, ਜਿਵੇਂ ਉਹ ਮੇਰੀਆਂ ਆਪਣੀਆਂ ਹੋਣ।" ਮੈਂ ਮੀਡੀਆ ਦਾ ਸਹਾਰਾ ਲਿਆ ਅਤੇ ਅਦਾਲਤ ਦਾ ਦਰਵਾਜ਼ਾ ਖੜਖੜਾਇਆ। ਪਰ ਕਾਰਤਿਕ ਅਤੇ ਗੀਤਾ ਦੇ ਖ਼ਿਲਾਫ਼ ਲੜਾਈ ਆਸਾਨ ਨਹੀਂ ਸੀ। ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ, ਮੇਰੇ ਖ਼ਿਲਾਫ਼ ਅਫ਼ਵਾਹਾਂ ਫੈਲਾਈਆਂ ਅਤੇ ਕਈ ਵਾਰ ਮੈਨੂੰ ਖ਼ੁਦਕੁਸ਼ੀ ਕਰਨ ਲਈ ਵੀ ਉਕਸਾਇਆ। ਪਰ ਮੈਂ ਹਾਰ ਨਹੀਂ ਮੰਨੀ। ਮੈਂ ਆਪਣੀ ਬੱਚੀਆਂ ਦੀਆਂ ਯਾਦਾਂ ਨੂੰ ਆਪਣੀ ਤਾਕਤ ਬਣਾ ਲਿਆ। ਮੇਰੇ ਅੰਦਰ ਇੱਕ ਜ਼ਿੱਦ ਸੀ ਕਿ ਇਨਸਾਫ਼ ਮਿਲੇਗਾ ਅਤੇ ਮੈਨੂੰ ਇਹ ਇਨਸਾਫ਼ ਮਿਲ ਕੇ ਹੀ ਰਹੇਗਾ। ਅਦਾਲਤ ਵਿੱਚ ਜਦੋਂ ਮੈਂ ਪਹਿਲੀ ਵਾਰ ਗਈ, ਸਾਹਮਣੇ ਕਾਰਤਿਕ ਅਤੇ ਗੀਤਾ ਮੁਸਕਰਾ ਰਹੇ ਸੀ। ਗੀਤਾ ਨੇ ਜੱਜ ਦੇ ਸਾਹਮਣੇ ਕਿਹਾ, "ਅਸੀਂ ਕੁਝ ਨਹੀਂ ਕੀਤਾ। ਇਹ ਔਰਤ ਆਪਣੀ ਬੇਟੀਆਂ ਦੇ ਸੋਗ ਵਿੱਚ ਪਾਗਲ ਹੋ ਗਈ ਹੈ।" ਮੈਂ ਅਦਾਲਤ ਵਿੱਚ ਸਿਰਫ਼ ਇੱਕ ਵਾਕ ਬੋਲਿਆ, "ਜੇ ਮੈਂ ਪਾਗਲ ਹੁੰਦੀ, ਸ਼ਾਇਦ ਮਾਫ਼ ਕਰ ਦਿੰਦੀ। ਪਰ ਮੈਂ ਮਾਂ ਹਾਂ ਅਤੇ ਮਾਂ ਮਾਫ਼ ਨਹੀਂ ਕਰਦੀ।" ਮਹੀਨਿਆਂ ਤੱਕ ਕੇਸ ਚੱਲਿਆ। ਗਵਾਹ, ਸਬੂਤ, ਮੀਡੀਆ ਰਿਪੋਰਟ, ਕਾਲ ਰਿਕਾਰਡ, ਸਭ ਕੁਝ ਇੱਕ-ਇੱਕ ਕਰਕੇ ਸਾਹਮਣੇ ਆਇਆ। ਕਈ ਮਹੀਨਿਆਂ ਦੀ ਲੜਾਈ ਤੋਂ ਬਾਅਦ ਅਦਾਲਤ ਨੇ ਗੀਤਾ ਨੂੰ ਦੋਸ਼ੀ ਪਾਇਆ। ਜੱਜ ਨੇ ਕਿਹਾ, "ਗੀਤਾ ਨੂੰ ਤਿੰਨ ਬੱਚਿਆਂ ਦੀ ਹੱਤਿਆ ਦੀ ਸਾਜ਼ਿਸ਼ ਵਿੱਚ ਦੋਸ਼ੀ ਠਹਿਰਾਇਆ ਜਾਂਦਾ ਹੈ। ਉਸ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ।" ਉਸ ਨੂੰ ਸਜ਼ਾ ਮਿਲੀ ਅਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਕਾਰਤਿਕ 'ਤੇ ਸਬੂਤ ਬਹੁਤ ਘੱਟ ਸੀ। ਅਦਾਲਤ ਨੇ ਉਸ ਨੂੰ ਬਰੀ ਕਰ ਦਿੱਤਾ। ਪਰ ਸਮਾਜ ਵਿੱਚ ਉਸ ਦੀ ਸੱਚਾਈ ਸਾਹਮਣੇ ਆ ਚੁੱਕੀ ਸੀ। ਮੈਂ ਅਤੇ ਮੇਰੀ ਬੇਟੀਆਂ ਕਦੇ ਉਸ ਨੂੰ ਮਾਫ਼ ਨਹੀਂ ਕਰ ਸਕਾਂਗੀਆਂ। ਪਰ ਅਦਾਲਤ ਤੋਂ ਬਾਹਰ ਨਿਕਲਦੇ ਹੀ ਲੋਕਾਂ ਨੇ ਉਸ ਉੱਤੇ ਥੁੱਕ ਦਿੱਤਾ। ਅੱਜ ਉਹ ਇਕੱਲਾ ਹੈ। ਨਾ ਕੋਈ ਰਿਸ਼ਤਾ, ਨਾ ਕੋਈ ਇੱਜ਼ਤ ਬਚੀ। ਮੇਰੀ ਲੜਾਈ ਸਿਰਫ਼ ਮੇਰੀ ਬੇਟੀਆਂ ਲਈ ਨਹੀਂ ਸੀ, ਸਗੋਂ ਉਹਨਾਂ ਸਾਰੀਆਂ ਔਰਤਾਂ ਲਈ ਸੀ ਜੋ ਕਿਸੇ ਨਾ ਕਿਸੇ ਰੂਪ ਵਿੱਚ ਹਿੰਸਾ ਜਾਂ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਹਨ। ਮੇਰੀ ਲੜਾਈ ਨੇ ਮੈਨੂੰ ਇੱਕ ਨਵੀਂ ਤਾਕਤ ਦਿੱਤੀ। ਅੱਜ ਮੈਂ ਸਿਰਫ਼ ਇੱਕ ਪੀੜਤ ਨਹੀਂ, ਸਗੋਂ ਔਰਤਾਂ ਦੇ ਅਧਿਕਾਰਾਂ ਦੀ ਸਮਰਥਕ ਹਾਂ ਅਤੇ ਪ੍ਰੇਰਨਾ ਬਣ ਚੁੱਕੀ ਹਾਂ। ਮੇਰੇ ਅੰਦਰ ਇੱਕ ਨਵੀਂ ਸ਼ਕਤੀ ਆਈ ਹੈ। ਇਹ ਸ਼ਕਤੀ ਮੇਰੀਆਂ ਬੇਟੀਆਂ ਦੇ ਪਿਆਰ ਅਤੇ ਉਹਨਾਂ ਦੀ ਯਾਦਾਂ ਤੋਂ ਆਈ ਹੈ। ਇਹ ਕਹਾਣੀ ਹੁਣ ਮੇਰੇ ਲਈ ਸਿਰਫ਼ ਇੱਕ ਦੁਖਦਾਈ ਯਾਦ ਨਹੀਂ, ਸਗੋਂ ਇੱਕ ਪ੍ਰੇਰਨਾ ਬਣ ਗਈ ਹੈ। ਮੈਂ ਉਸ ਦਰਦ ਨੂੰ ਆਪਣੀ ਤਾਕਤ ਵਿੱਚ ਬਦਲ ਲਿਆ, ਜੋ ਮੈਨੂੰ ਹਮੇਸ਼ਾ ਮੇਰੀਆਂ ਬੇਟੀਆਂ ਦੀ ਯਾਦ ਦਿਵਾਉਂਦਾ ਹੈ।
ਇਹ ਮੇਰੀ ਆਵਾਜ਼, ਮੇਰੀ ਪਹਿਚਾਣ ਅਤੇ ਮੇਰੀ ਲੜਾਈ ਹੈ। ਅੱਜ ਜਦੋਂ ਮੈਂ ਪਿੱਛੇ ਮੁੜ ਕੇ ਦੇਖਦੀ ਹਾਂ, ਮੈਨੂੰ ਲੱਗਦਾ ਹੈ ਕਿ ਮੇਰੀਆਂ ਬੇਟੀਆਂ ਨੇ ਮੈਨੂੰ ਹਮੇਸ਼ਾ ਇੱਕ ਮਜ਼ਬੂਤ ਔਰਤ ਬਣਾ ਦਿੱਤਾ। ਹਮੇਸ਼ਾ ਯਾਦ ਰੱਖੋ, ਸਾਡੀ ਆਵਾਜ਼ ਕਦੇ ਖਤਮ ਨਹੀਂ ਹੁੰਦੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।